ਲਓ ਵੀ ਮਿੱਤਰੋ, ਤਰਵੰਜਾ ਦਸ ਲੱਭ ਗਿਆ ਤੁਹਾਡੇ ਵਾਸਤੇ। ਬਾਹਲੇ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਈ ਤਰਵੰਜਾ ਦਸ ਹੋਵੇ ਹੋਵੇ ਕੋਈ ਸਾਂਭਿਆ ਹੋਇਆ। ਅੱਜ ਹੈਗਾ ਵੀ ਤਰਵੰਜਾ ਦਸ, ਹੈਗਾ ਵੀ ਸਾਂਭਿਆ ਹੋਇਆ, ਹੈਗਾ ਵੀ ਕਾਲੇ ਪੇਂਟ ਦੇ ਵਿੱਚ ਹੈ।
ਕਾਲੇ ਢਿੱਡ ਵਾਲਾ।
ਤੇ ਜੇ ਗੱਲ ਕਰੀਏ ਕੰਡੀਸ਼ਨ ਦੀ ਮਿੱਤਰੋ, ਬਹਿ ਜਾ ਬਹਿ ਜਾ ਕਰਾਉਣ ਵਾਲੀ ਹੈ। ਪਹਿਲਾਂ ਤਾਂ ਧਰਮੇ ਟਾਇਰਾਂ ਦੀ ਕੰਡੀਸ਼ਨ ਦਿਖਾ ਦੇ ਬਈ। ਚਾਰੇ ਟਾਇਰ ਜਮੀ ਨਵਿਆਂ ਵਰਗੇ ਨੇ ਤੇ ਕੰਡੀਸ਼ਨ ਦੇ ਟਰੈਕਟਰ ਨਵਾਂ, ਬਾਕੀ ਹੈਗਾ ਸਾਰਾ ਓਰੀਜਨਲ ਹੀ ਹੈ ਬਈ।
ਹਾਂਜੀ ਹਾਂਜੀ।
ਓਕੇ ਧਰਮੇ ਬਈ, ਇਹਨੂੰ ਸਟਾਰਟ ਕਰਕੇ ਦਿਖਾ ਪਹਿਲਾਂ ਤਾਂ, ਫਿਰ ਮਾਡਲ ਦੱਸ ਨਹੀਂ ਕਿੰਨਾ ਇਹ। ਇਹਦੀ ਸੈਲਫ ਜੀ ਮਾਰ ਥੋੜੀ ਜੀ। ਹਾਂ ਦੇਖ ਧਰਮੇ ਓਏ, ਹਾਂ ਦੇਖ ਲੈ, ਕਰੀ ਬੰਦ। ਮਾਡਲ ਕਿੰਨਾ ਜੋਬਨ ਇਹ?
ਮਾਡਲ ਦਸ ਆ ਜੀ।
ਦੋ ਹਜ਼ਾਰ ਦਸ ਮਾਡਲ। ਇਹਦਾ ਨੰਬਰ ਕਿੱਥੋਂ ਦਾ?
ਨੰਬਰ ਪੰਜਾਬ ਦਾ।
ਪੰਜਾਬ ਦਾ ਨੰਬਰ ਹੈ। ਧਰਮੇ ਛੱਤ ਵੀ ਜਮਾ ਨਵੀਂ ਆ ਬਾਈ। ਆਰੇ ਮਾਰੋ ਮਤਾ ਚੈੱਕ ਕਰਵਾ ਦੇ, ਮਗਰਾਡਾਂ ਦਾ ਅੰਦਰੋਂ ਚੈੱਕ ਕਰਵਾ ਦੇ। ਤੇ ਵੱਡੀ ਗੱਲ ਇੱਧਰਲੇ ਪਾਸੇ ਆ, ਇਹਦੇ ਆ ਸਪੈਸ਼ਲ ਪੰਪ ਲੱਗਿਆ ਹੋਇਆ ਲਿਫਟ ਵਾਲਾ। ਟਰਾਲੀ ਦਾ ਤੇਲ ਨਾ ਟਰੈਕਟਰ ਦੇ ਨਾਲ ਮਿਲਦਾ ਹੀ ਨਹੀਂ।
ਮਿਲਦਾ ਹੀ ਨਹੀਂ।
ਸਹੀ ਗੱਲ ਹੈ ਨਾ ਬਾਈ? ਤੇ ਬਾਈ ਮੈਨੂੰ ਇਹ ਦੱਸ, ਇਹ ਟਰੈਕਟਰ ਹੁਣ ਸੱਜਣ ਇਹ ਦੇਖਦੇ ਆ ਵੀ ਇਹਦੇ ਮੰਗਣਗੇ ਕੀ, ਡਿਮਾਂਡ ਦੱਸ ਥੋੜੀ ਜੀ।
ਹਾਂਜੀ ਹਾਂਜੀ। ਹਾਂਜੀ ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ।
ਚਾਰ ਲੱਖ ਪਝੱਤਰ ਹਜ਼ਾਰ।
ਹਾਂਜੀ
ਮੌਕੇ ਤੇ ਕਿੰਨੇ ਦਾ ਬਣ ਜੂ? ਜੈ ਜੈ ਜੈ।
ਪੈਂਹਠ ਦਾ ਦੇ ਦਾਂਗੇ।
ਪੈਂਹਠ ਦਾ?
ਹਾਂਜੀ।
ਹੋਰ ਤਾਂ ਹੋ ਜੂ?
ਕਰ ਦਾਂਗੇ ਕੋਈ ਨੀ, ਜਿਹੜਾ ਵੀਡੀਓ ਦੇਖ ਕੇ।
ਸਾਢੇ ਚਾਰ ਤੱਕ ਹੋ ਜੂ?
ਕਰ ਦਾਂਗੇ।
ਚੱਕੋ ਮਿੱਤਰੋ, ਚਾਰ ਲੱਖ ਤੇ ਪੰਜਾਹ ਹਜ਼ਾਰ ਦੇ ਵਿੱਚ ਰੁਪਈਆ ਘਟਾਇਓ ਨਾ ਤੇ ਰੁਪਈਆ ਵਿੱਚ ਪਾਇਓ ਵੀ ਨਾ, ਠੀਕ ਹੈ। ਖੜਕ ਸਿੰਘ ਵਾਲੇ ਖੜਾ, ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਦਾ, ਨਾਂ ਬਾਈ ਦਾ ਜੋਬਨ ਆ, ਡੈਡੀ ਦਾ ਨਾਂ ਬਾਈ ਦੇ amarjit Singh ਆ, ਤੇ ਬਹੁਤ ਗਾਰੰਟੀ ਵਾਲੇ ਬੰਦੇ ਨੇ। ਜੇ ਕਿਸੇ ਨੇ ਆਹ ਟਰੈਕਟਰ ਖਰੀਦਣਾ ਨਾ, ਫੋਨ ਲਾਓ ਕਰਾਂ।